ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹੋ ਜਿਹਾ ਕੁਛ? ਚੰਗੇ ਭਲੇ ਵਧੀਆ ਕਲਾਕਾਰਾਂ 'ਚ ਆਉਂਦੇ ਸੀ, ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ, ਲੋਕ ਤਾੜੀਆਂ ਮਾਰਦੇ ਸੀ। ਕਿੱਥੇ ਆ ਆ ਪੰਗੇ ਲੈਣੇ ਪੈ ਗਏ? ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ? ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅੰਨਾ ਹਜ਼ਾਰੇ ਜੀ ਦੇ ਅੰਦੋਲਨ 'ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦਿਓ। ਇੰਨੇ ਕੀ ਮੰਗ ਸੀ, ਇਹ ਕਹਿ ਦਿੰਦੇ, ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ, ਬਾਅਦ 'ਚ ਨਾਲੇ ਕਰਨਾ ਵੀ ਪਿਆ, ਤਾਂ ਫਿਰ ਪਾਰਟੀ ਨਹੀਂ ਪੈਦਾ ਹੋਣੀ ਸੀ। ਫਿਰ ਇਹਨਾਂ ਨੂੰ ਭੜਕਾਈ ਗਏ, ਚੁਣਾਵ ਲੜੀਏ, ਚੁਣਾਵ ਲੜੀਏ, ਜੀਤ ਕੇ ਆਈਏ। ਅਸੀਂ ਤਾਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਨੇ ਹੁਣ ਸਾਰੇ, ਆਪ ਸਾਰੇ ਹਾਰ ਗਏ। ਸੋ ਇਸ ਕਰਕੇ ਤਾਂ ਆਏ ਆ ਕਿ ਯਾਰ ਕਿਸੇ ਨਾ ਕਿਸੇ ਨੇ ਤਾਂ ਫਿਰ ਆਪਾਂ ਨਰਮਾ ਬੀਜਦੇ ਹਾਂ, ਨਰਮੇ ਵਾਲੀ ਬੈਲਟ ਹੈ। ਜੇ ਨਰਮੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੋਈ ਪਤਾ ਨਹੀਂ ਕਦੋਂ ਚੜ੍ਹ ਜੇ। ਕੀਤੇ ਹੋਏ ਨੇ ਸਾਰੇ ਕੰਮ ਇਹ ਆ। ਨਾਲ ਹੀ ਤਾਂ ਇੱਕੋ ਪੱਤਨ ਦਾ ਤਾਂ ਪਾਣੀ ਪੀਂਦੇ, ਨਾਲ ਹੀ ਤਾਂ ਸਤੌਜ ਹੈ ਇੱਥੋਂ ਆ ਮਾਨਸਾ ਵਾਲੀਆਂ ਕੈਂਚੀਆਂ ਤੋਂ ਗਾਹਾਂ ਢੈਪੀ ਆ ਗਿਆ, ਢੈਪੀ ਦੇ ਨਾਲ ਸਤੌਜ ਆ ਗਿਆ। ਸੋ ਵੀਰੋ, ਤੁਸੀਂ ਜਿੰਨਾ ਪਿਆਰ ਦੇ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਜੇ ਸੱਤ ਜਨਮ ਵੀ ਲੈ ਲਈਏ, ਹਰੇਕ ਜਨਮ 'ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ, ਮੈਨੂੰ ਨਹੀਂ ਲੱਗਦਾ ਕਿ ਕਰਜ਼ਾ ਉਤਰ ਸਕੂਗਾ ਤੁਹਾਡਾ, ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ। ਔਰ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਹੈ ਨਾ, ਜਾਣਾ ਕਿੱਥੇ ਹੈ, ਰੈਲੀ ਕਿੱਥੇ ਕਰਾਉਣੀ ਹੈ। ਇੱਧਰਲੇ ਪਾਸੇ ਨਾ ਧਿਆਨ ਕਰਿਓ, ਤਾਹਾਂ ਵਾਲੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਮੈਂ ਆਪ ਹੀ ਦੇਖ ਲੂੰ ਸਾਰਿਆਂ ਨੂੰ ਇਹਨਾਂ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ, ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ, ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ। ਇਹੀ ਤਾਂ ਇਹਨਾਂ ਨੂੰ ਦੁੱਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ, ਦੋ ਸਾਲ ਹੋ ਗਏ, ਇਹ ਫੇਰ ਵੀ ਉਵੇਂ ਜਿਵੇਂ ਹੀ, ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚਲੀ। ਕਮਾਲ ਹੈ ਯਾਰ, ਮੁੱਖ ਮੰਤਰੀ ਦਾ ਦੋ ਸਾਲਾਂ 'ਚ ਕੋਈ ਨਾ ਕੋਈ ਤਾਂ ਘਪਲਾ ਆਉਂਦਾ ਹੈ, ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ, ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ। ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹੋ ਜਿਹਾ ਕੁਛ? ਚੰਗੇ ਭਲੇ ਵਧੀਆ ਕਲਾਕਾਰਾਂ 'ਚ ਆਉਂਦੇ ਸੀ, ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ, ਲੋਕ ਤਾੜੀਆਂ ਮਾਰਦੇ ਸੀ। ਕਿੱਥੇ ਆ ਆ ਪੰਗੇ ਲੈਣੇ ਪੈ ਗਏ? ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ? ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅੰਨਾ ਹਜ਼ਾਰੇ ਜੀ ਦੇ ਅੰਦੋਲਨ 'ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦਿਓ। ਇੰਨੇ ਕੀ ਮੰਗ ਸੀ, ਇਹ ਕਹਿ ਦਿੰਦੇ, ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ, ਬਾਅਦ 'ਚ ਨਾਲੇ ਕਰਨਾ ਵੀ ਪਿਆ, ਤਾਂ ਫਿਰ ਪਾਰਟੀ ਨਹੀਂ ਪੈਦਾ ਹੋਣੀ ਸੀ। ਫਿਰ ਇਹਨਾਂ ਨੂੰ ਭੜਕਾਈ ਗਏ, ਚੁਣਾਵ ਲੜੀਏ, ਚੁਣਾਵ ਲੜੀਏ, ਜੀਤ ਕੇ ਆਈਏ। ਅਸੀਂ ਤਾਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਨੇ ਹੁਣ ਸਾਰੇ, ਆਪ ਸਾਰੇ ਹਾਰ ਗਏ। ਸੋ ਇਸ ਕਰਕੇ ਤਾਂ ਆਏ ਆ ਕਿ ਯਾਰ ਕਿਸੇ ਨਾ ਕਿਸੇ ਨੇ ਤਾਂ ਫਿਰ ਆਪਾਂ ਨਰਮਾ ਬੀਜਦੇ ਹਾਂ, ਨਰਮੇ ਵਾਲੀ ਬੈਲਟ ਹੈ। ਜੇ ਨਰਮੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੋਈ ਪਤਾ ਨਹੀਂ ਕਦੋਂ ਚੜ੍ਹ ਜੇ। ਕੀਤੇ ਹੋਏ ਨੇ ਸਾਰੇ ਕੰਮ ਇਹ ਆ। ਨਾਲ ਹੀ ਤਾਂ ਇੱਕੋ ਪੱਤਨ ਦਾ ਤਾਂ ਪਾਣੀ ਪੀਂਦੇ, ਨਾਲ ਹੀ ਤਾਂ ਸਤੌਜ ਹੈ ਇੱਥੋਂ ਆ। ਮਾਨਸਾ ਵਾਲੀਆਂ ਕੈਂਚੀਆਂ ਤੋਂ ਗਾਹਾਂ ਢੈਪੀ ਆ ਗਿਆ, ਢੈਪੀ ਦੇ ਨਾਲ ਸਤੌਜ ਆ ਗਿਆ। ਸੋ ਵੀਰੋ, ਤੁਸੀਂ ਜਿੰਨਾ ਪਿਆਰ ਦੇ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਜੇ ਸੱਤ ਜਨਮ ਵੀ ਲੈ ਲਈਏ, ਹਰੇਕ ਜਨਮ 'ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ, ਮੈਨੂੰ ਨਹੀਂ ਲੱਗਦਾ ਕਿ ਕਰਜ਼ਾ ਉਤਰ ਸਕੂਗਾ ਤੁਹਾਡਾ, ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ। ਔਰ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਹੈਨਾ, ਜਾਣਾ ਕਿੱਥੇ ਹੈ, ਰੈਲੀ ਕਿੱਥੇ ਕਰਾਉਣੀ ਹੈ। ਇੱਧਰਲੇ ਪਾਸੇ ਨਾ ਧਿਆਨ ਕਰਿਓ, ਤਾਹਾਂ ਵਾਲੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ। ਮੈਂ ਮੈਂ ਆਪ ਹੀ ਦੇਖ ਲੂੰ ਸਾਰਿਆਂ ਨੂੰ ਇਹਨਾਂ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ, ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ। ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ। ਇਹੀ ਤਾਂ ਇਹਨਾਂ ਨੂੰ ਦੁੱਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ, ਦੋ ਸਾਲ ਹੋ ਗਏ, ਇਹ ਫੇਰ ਵੀ ਉਵੇਂ ਜਿਵੇਂ ਹੀ, ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚਲੀ। ਕਮਾਲ ਹੈ ਯਾਰ, ਮੁੱਖ ਮੰਤਰੀ ਦਾ ਦੋ ਸਾਲਾਂ 'ਚ ਕੋਈ ਨਾ ਕੋਈ ਤਾਂ ਘਪਲਾ ਆਉਂਦਾ ਹੈ। ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ, ਨਹੀਂ ਨਿਕਲਣਾ, ਕਿਉਂਕਿ ਮੇਰੇ ਨਾਲ ਲੋਕ ਨੇ।